ਵਿਧਾਨ ਸਭਾ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਫਿਰ ਝਟਕਾ ਲੱਗਾ, ਜਦੋਂ ਪਾਰਟੀ ਦੇ ਸੀਨੀਅਰ ਆਗੂ ਸੁੱਖਾ ਸੰਗਨੇਵਾਲ ਆਪਣੇ ਸਾਥੀਆਂ ਸਮੇਤ ਬਸਪਾ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਦਾ ਬਸਪਾ ਵਿੱਚ ਸ਼ਾਮਲ ਹੋਣ ਤੇ ਪਾਰਟੀ ਦੇ ਲੋਕ ਸਭਾ ਹਲਕਾ ਜਲੰਧਰ ਤੋਂ ਉਮੀਦਵਾਰ ਐਡਵੋਕੇਟ ਬਲਵਿੰਦਰ ਸਿੰਘ ਨੇ ਨਿੱਘਾ ਸਵਾਗਤ ਕੀਤਾ ਅਤੇ ਕਿਹਾ ਕਿ ਬਸਪਾ ਵਿੱਚ ਉਨ੍ਹਾਂ ਦਾ ਪੂਰਾ ਮਾਣ ਸਨਮਾਨ ਹੋਵੇਗਾ। ਆਮ ਆਦਮੀ ਪਾਰਟੀ ਛੱਡਣ ਸੰਬੰਧੀ ਪੁੱਛੇ ਸਵਾਲ ਦਾ ਜਵਾਬ ਦਿੰਦਿਆਂ ਸੁੱਖਾ ਸੰਗਨੇਵਾਲ ਨੇ ਕਿਹਾ ਕਿ ਆਪ ਦੀ ਲੋਕਲ ਲੀਡਰਸ਼ਿਪ ਵੱਲੋਂ ਉਨ੍ਹਾਂ ਨੂੰ ਅਣਦੇਖਿਆ ਕੀਤਾ ਜਾਂਦਾ ਸੀ, ਜਿਸ ਕਾਰਨ ਉਨ੍ਹਾਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਲੋਕ ਹਿੱਤਾਂ ਲਈ ਸੰਘਰਸ਼ ਕਰਨ ਵਾਲੀ ਬਸਪਾ ਪਾਰਟੀ ਦਾ ਪੱਲਾ ਫੜਿਆ ਹੈ। ਇਸ ਮੌਕੇ ਬਸਪਾ ਦੇ ਸੀਨੀਅਰ ਆਗੂ ਅਤੇ ਵਰਕਰ ਮੌਜੂਦ ਸਨ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਡਵੋਕੇਟ ਬਲਵਿੰਦਰ ਕੁਮਾਰ ਜੀ ਜਿੰਦਾਬਾਦ, ਜਿੰਦਾਬਾਦ।
ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੋ ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ।
ਕਾਰਨ ਜੀ, ਸਾਡੇ ਫਿਲੌਰ ਦੀ ਲੋਕਲ ਲੀਡਰਸ਼ਿਪ ਦੀ ਕੁਝ ਕਮਾਂਡ ਇਸ ਹਿਸਾਬ ਨਾਲ ਚੱਲੀ ਆ ਕਿ ਤੁਹਾਡੇ ਤੋਂ ਕੁਝ ਲੁਕਿਆ ਹੋਇਆ ਨਹੀਂ। ਇਗਨੋਰ ਮਾਰਿਆ ਗਿਆ ਵਲੰਟੀਅਰ ਨੂੰ। ਜਦ ਵਲੰਟੀਅਰ ਨੂੰ ਇਗਨੋਰ ਮਾਰੋਗੇ ਤੇ ਅਸਲ ਦੇ ਵਿੱਚ ਸਾਨੂੰ ਇਦਾਂ ਮਹਿਸੂਸ ਹੋਣ ਲੱਗ ਪਿਆ ਕਿ ਅਸੀਂ ਲਵਾਰਸ ਜਿਹੇ ਤੁਰੇ ਫਿਰਦੇ ਹਾਂ। ਮੈਂ ਆਪ ਇੱਕ ਇਦਾਂ ਦੀ ਪਾਰਟੀ ਚੁਣੀ ਹੈ ਜਿਹੜੀ ਸੰਘਰਸ਼ ਵਿੱਚੋਂ ਜਨਮ ਲਈ ਹੈ, ਸੰਘਰਸ਼ ਕਰਦੀ ਹੈ। ਮੈਂ ਉਸ ਪਾਰਟੀ ਨੂੰ ਆਪ ਚੁਣਿਆ। ਕੱਲ ਮੇਰੇ ਕੋਲ ਸ਼ਾਮੀ ਭਾਜੀ ਹੁਣੀ ਆਏ ਆ ਔਰ ਤੁਸੀਂ ਦੇਖ ਲਓ ਕਿ ਅੱਜ ਸਵੇਰੇ ਮੈਂ ਆ ਗਿਆ ਹਾਂ। ਅਸੀਂ ਲੋਕਲ ਲੀਡਰਸ਼ਿਪ ਤੋਂ ਦੁਖੀ ਹੋ ਕੇ ਆਏ ਹਾਂ ਔਰ ਦੱਸ ਦਵਾਂਗੇ ਕਿ ਅਸੀਂ ਝਾੜੂ ਦੇ ਵਿੱਚ ਕਿੰਨਾ ਕੁ ਕੰਮ ਕੀਤਾ ਔਰ ਐਤਕੀਂ ਵੋਟਾਂ ਪਾ ਕੇ ਅਸੀਂ ਬਿਲਕੁਲ ਭਾਜੀ ਹੁਣਾਂ ਨੂੰ ਜਿਤਾਉਣ ਲਈ ਤਨੋਂ ਮਨੋਂ ਧਨੋਂ ਜਿੰਨਾ ਜ਼ੋਰ ਲੱਗਾ ਲਾਵਾਂਗੇ।
ਆਮ ਆਦਮੀ ਪਾਰਟੀ ਤੁਸੀਂ ਇੰਨੀ ਮਿਹਨਤ ਕੀਤੀ, ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਫਿਰ ਵੀ ਤੁਸੀਂ ਸ਼ਾਮਲ ਹੋਏ ਹੋ।
ਭਾਜੀ, ਸ਼ਾਇਦ ਮੇਰੀ ਜ਼ਿੰਦਗੀ ਸੰਘਰਸ਼ ਕੋਲ ਜ਼ਿਆਦਾ ਲਿਖਿਆ ਹੋਊਗਾ। ਉੱਥੇ ਵੀ ਸੰਘਰਸ਼ ਕੀਤਾ, ਤੁਹਾਨੂੰ ਪਤਾ, ਚੱਪਲਾਂ ਘਸਾਈਆਂ। ਉਹ ਟਾਈਮ ਦੇਖਿਆ ਜਦੋਂ ਡੱਬਾ ਸਪੀਕਰ ਮੇਰੇ ਹੱਥ 'ਚ ਹੁੰਦਾ ਸੀ, ਮੈਂ ਪੋਸਟਰ ਲਾਉਂਦਾ ਹੁੰਦਾ ਸੀ, ਮੈਨੂੰ ਪਤਾ ਹੁੰਦਾ ਸੀ ਪਿੱਛੇ ਪਾਣ ਵਾਲਾ ਖੜਾ ਆ, ਪਰ ਮੈਂ ਉਹ ਕੰਮ ਕੀਤਾ। ਪਰ ਕਿਤੇ ਨਾ ਕਿਤੇ ਆ ਕੇ ਨਾ ਜਦੋਂ ਫਿਲੌਰ ਦੀ ਜਿਹੜੀ ਲੀਡਰਸ਼ਿਪ ਆ, ਲੋਕਲ ਲੀਡਰਸ਼ਿਪ, ਉਹਨੇ ਜਿਹੜੇ ਮਿਹਨਤੀ ਵਲੰਟੀਅਰ ਆ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ। ਪਰ ਜਿਹੜਾ ਹੈ ਨਾ ਕੁਆਲਿਟੀ ਹੁੰਦੀ ਆ, ਉਹਨੂੰ ਤੁਸੀਂ ਜਿੰਨਾ ਮਰਜ਼ੀ ਦੱਬੀ ਚੱਲੋ, ਉਹ ਕਦੀ ਦੱਬ ਨਹੀਂ ਹੁੰਦੀ, ਉਹਨੇ ਉੱਭਰ ਕੇ ਆਉਣਾ ਹੀ ਆਉਣਾ ਆ। ਜੇ ਸਾਡੇ 'ਚ ਕੁਆਲਿਟੀ ਹੋਊਗੀ ਤੇ ਅਸੀਂ ਇਹ ਵੀ ਮੈਂ ਦੇਖੋ ਜੀ ਸੰਘਰਸ਼ੀ ਪਾਰਟੀ ਆ। ਕੱਲ ਅੱਜ ਸ਼ਾਮ ਤੋਂ ਮੈਂ ਦੌਰਾ ਜਿਹੜਾ ਆ ਸ਼ੁਰੂ ਕਰ ਦੇਣਾ ਪਿੰਡਾਂ ਦਾ।
ਤੇ ਤੁਹਾਨੂੰ ਪਤਾ ਹੀ ਆ ਜਦੋਂ ਆਪਾਂ ਨਿਕਲੀਦਾ ਫੇਰ ਚਲੋ ਬਾਬਾ ਜੀ ਦੀ ਮਿਹਰ ਆ ਹਨਾ, ਤੇ ਦੱਸ ਦੇਵਾਂਗੇ ਕਿ ਇਹ ਵੀ ਗੱਲ ਆ ਕਿ BSP ਇੱਕ ਇਦਾਂ ਦੀ ਪਾਰਟੀ ਆ ਜਿਹਨੇ ਹਮੇਸ਼ਾ ਜਿਹੜੀ ਸਭ ਤੋਂ ਵਧੀਆ ਗੱਲ ਲੱਗਦੀ ਆ, ਉਹ ਸਾਹਿਬ ਕਾਂਸ਼ੀ ਰਾਮ ਜੀ ਨੇ ਇੱਕ ਗੱਲ ਕਹੀ ਸੀ, ਬਹੁਤੇ ਅੱਖਰ ਬੋਲਣ ਨਾਲੋਂ ਮੈਂ ਇੱਕੋ ਗੱਲ 'ਚ ਨਿਬੇੜ ਦਿੰਦਾ, ਕਿ ਜਦੋਂ ਮੈਨੀਫੈਸਟੋ ਬਾਰੇ ਪੁੱਛਿਆ ਗਿਆ ਉਹਨਾਂ ਨੂੰ ਤੇ ਉਹਨਾਂ ਨੇ ਕਿਹਾ ਮੇਰਾ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ, ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਬੋ, ਇਹਦੇ ਉੱਤੇ ਕੰਮ ਕਰਨ ਵਾਲੀ ਪਾਰਟੀ ਆ। ਸੋ ਜਿਨ੍ਹਾਂ ਦਾ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਆ, ਤੁਸੀਂ ਆਪ ਸੋਚ ਲਓ ਉਹਨਾਂ ਦੀ ਸੋਚ ਕਿੱਡੀ ਉੱਚੀ ਹੋਊਗੀ। ਸੋ ਮੈਂ ਉਸ ਸੋਚ ਦੇ ਨਾਲ ਜੁੜ ਰਿਹਾ।
ਦੇਖੋ, ਅਸੀਂ ਸਾਰੇ ਮੀਡੀਆ ਦੇ ਮੂਹਰੇ ਅੱਜ ਗੱਲਬਾਤ ਕਰਦੇ ਸਾਨੂੰ ਬਹੁਤ ਖੁਸ਼ੀ ਦਾ ਪ੍ਰਗਟਾਵਾ ਹੋ ਰਿਹਾ ਆ ਬਈ ਕਿਉਂਕਿ ਬਸਪਾ ਜਲੰਧਰ ਦੇ ਵਿੱਚ ਇੱਕ ਮੇਨ ਧਿਰ ਆ ਔਰ ਅਸੀਂ ਸਾਡਾ ਸਾਰਾ ਬਹੁਤ ਕੇਡਰ ਮਿਹਨਤੀ ਔਰ ਇੱਕ ਬਹੁਤ ਚੰਗਾ ਫਲਸਫਾ ਆ ਸਾਰੀ ਮਨੁੱਖਤਾ ਦੇ ਭਲੇ ਵਾਲਾ। ਪਰ ਅਸੀਂ ਕਈ ਵਾਰ ਥੋੜ੍ਹੀਆਂ ਜਿਹੀਆਂ ਵੋਟਾਂ ਤੋਂ ਅਸੀਂ ਫਿਲੌਰ ਜਾਂ ਜਲੰਧਰ ਤੋਂ ਅਸੀਂ ਰਹਿ ਜਾਂਦੇ, ਕਰਤਾਰਪੁਰ ਤੋਂ ਵੀ ਥੋੜ੍ਹੀਆਂ ਜਿਹੀਆਂ ਵੋਟਾਂ ਰਹਿ ਗਏ, ਫਿਲੌਰ 'ਚੋਂ ਵੀ। ਅਤੇ ਜਿਸ ਧਿਰ ਦੀ ਜਾਂ ਜਿਹੜੇ ਸਾਥੀ, ਕਿਉਂਕਿ ਸਾਡਾ ਸਾਰਾ ਇੱਕੋ ਹੀ ਭਾਈਚਾਰਾ ਆ, ਅਤੇ ਜਿਸ ਧਿਰ ਦੀ ਜਿਹਨਾਂ ਸਾਥੀਆਂ ਦੀ ਸਾਨੂੰ ਹਮੇਸ਼ਾ ਲੋੜ ਰਹਿੰਦੀ ਸੀ, ਸਾਨੂੰ ਕਮੀ ਮਹਿਸੂਸ ਹੁੰਦੀ ਸੀਗੀ ਔਰ ਅਸੀਂ ਇਹ ਸੋਚਦੇ ਹੁੰਦੇ ਸੀ ਵੀ ਅਸੀਂ ਸਾਰੇ ਇਕੱਠੇ ਹੋ ਕੇ ਤੁਰੀਏ, ਅਤੇ ਅੱਜ ਸਾਨੂੰ ਉਹ ਜਿਹੜੀ ਕਮੀ ਜਿਹੜੀ ਆ ਦੂਰ ਹੁੰਦੀ ਜਿਹੜੀ ਸਾਨੂੰ ਨਜ਼ਰ ਆਈ ਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਭਾਜੀ ਸੁਖਮਿੰਦਰ ਸਿੰਘ ਸੁੱਖਾ ਸੰਗਨੇਵਾਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੈਗੇ ਆ, ਉਹਨਾਂ ਨੇ ਜਿਹੜਾ ਅੱਜ ਬਸਪਾ ਵਿੱਚ ਸ਼ਾਮਲ ਹੋਏ ਆ। ਔਰ ਉਹਨਾਂ ਦੇ ਜਿਹੜੇ ਸਾਥੀ ਹੈਗੇ ਆ ਸਰਦਾਰ ਮੁਖਤੇਰ ਸਿੰਘ ਮਾਹਲ ਜੀ, ਮਨੀ ਬੰਗਾ ਜੀ, ਮਨੀ ਬੰਗਾ ਮਨੀ, ਵੀਰਾ ਰੈਪਾ, ਦੰਸ਼ੀ ਸੈਫਾਬਾਦ, ਨਿੱਕੂ ਸੈਫਾਬਾਦ, ਪੰਕੂ ਚੱਕ ਦੇਸਰਾਜ, ਅਜੇ ਤਿਹੰਗ, ਵਿਕਾਸ ਸੈਫਾਬਾਦ, ਵਿਜੇ ਕੁਮਾਰ ਮਹਿੰਗੜਾ, ਰਵੀ ਸਿੰਘ ਨਗਰ, ਲਾਲੀ ਭਾਜੀ ਗੜਾ, ਇਹ ਸਾਰੇ ਸਾਥੀ ਸ਼ਾਮਲ ਹੋਏ ਆ। ਔਰ ਭਾਜੀ ਹੁਣੀ ਜਿਹੜਾ ਆ ਇੱਕ ਕਿਸਾਨੀ ਪਿਛੋਕੜ ਨਾਲ ਸੰਬੰਧ ਰੱਖਦੇ ਆ, ਤੇ ਜਦੋਂ ਅਸੀਂ ਸਾਰਾ ਇੱਕ ਭਾਈਚਾਰੇ ਰੂਪ ਵਿੱਚ ਅੱਜ ਅਸੀਂ ਇਕੱਠੇ ਹੋ ਰਹੇ ਹਾਂ ਤੇ ਇਹਨਾਂ ਦੇ ਆਉਣ ਦੇ ਨਾਲ ਜਿਹੜੀ ਸਾਡੀ ਜਿੱਤ ਆ ਉਹ ਹੋਰ ਪੱਕੀ ਹੋਈ ਆ। ਤੇ ਇਸ ਕਰਕੇ ਅਸੀਂ ਸਾਰੇ ਜਿੰਨੇ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ, ਲਾਲ ਚੰਦ ਔਜਲਾ ਜੀ, ਬਿੱਟੂ ਜੀ, ਆਪਣੇ ਤੀਰਥ ਰਾਜਪੁਰਾ ਜੀ, ਖੁਸ਼ੀ ਸਰਪੰਚ ਜੀ, ਜਤਿੰਦਰ ਹੈਪੀ ਜੀ, ਗੜਾ ਸਰਪੰਚ ਸਾਹਿਬ ਲਾਡੀ ਜੀ, ਡਾਕਟਰ ਲਖਵੀਰ ਜੀ, ਅਸੀਂ ਸਾਰੇ ਇਹਨਾਂ ਦਾ ਸਵਾਗਤ ਕਰਦੇ ਹਾਂ। ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜਿਹੜੀ BSP ਹੈਗੀ ਆ ਉਹਦੇ ਬਾਰੇ ਜਿਹੜੀਆਂ ਸਥਾਪਿਤ ਰਾਜਨੀਤੀ ਹੈਗੀ ਆ, ਚਾਹੇ ਕਾਂਗਰਸ ਜਾਂ ਹੋਰ, ਉਹਨਾਂ ਨੇ ਇੱਕ ਬਹੁਤ ਇੱਕ ਨਕਾਰਾਤਮਕ ਇਮੇਜ ਆਮ ਲੋਕਾਂ ਦੇ ਮਨਾਂ 'ਚ ਬਿਠਾਈ ਸੀ, ਜਦ ਕਿ ਉਹ ਇਹ ਜਿਹੜੀਆਂ ਪਾਰਟੀਆਂ ਆ ਇਹ ਅਸਲ ਵਿੱਚ ਲੋਕਾਂ ਦੇ ਖਿਲਾਫ ਕੰਮ ਕਰਦੀਆਂ। ਪਰ ਬਸਪਾ ਦਾ ਜਿਹੜਾ ਯੂਪੀ ਦਾ ਰਾਜ ਰਿਹਾ, ਕਿਉਂਕਿ ਅਗਵਾਈ ਤਾਂ ਸਾਡੀ ਭੈਣ ਜੀ ਕਰਦੀ ਆ, ਤੇ ਜਿੱਦਾਂ ਦੇ ਉਹਨਾਂ ਦੇ ਰਾਜ ਵਿੱਚ ਕੰਮ ਹੋਏ ਆ ਉਹੀ ਦੇਸ਼ ਵਿੱਚ ਬਸਪਾ ਨੇ ਕਰਨਾ ਆ। ਤੇ ਭੈਣ ਜੀ ਦੇ ਰਾਜ ਵਿੱਚ ਜਿਹੜਾ ਰਾਜ ਆ ਉਹਦੇ ਵਿੱਚ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਕਦੀ ਸਟੇਟ ਮਸ਼ੀਨਰੀ ਨਹੀਂ ਵਰਤੀ ਗਈ, ਜਦ ਕਿ ਕਾਂਗਰਸ ਦਾ ਰਾਜ ਰਿਹਾ। ਆਪਾਂ ਜੂਨ 84 ਸਾਰੀ ਦੇਖੀ ਆ ਵੀ ਕਿੱਦਾਂ ਮਤਲਬ ਲੋਕਾਂ ਦਾ ਵੱਡੇ ਪੱਧਰ ਤੇ ਜਾਨੀ ਮਾਲੀ ਦਾ ਨੁਕਸਾਨ ਕਾਂਗਰਸ ਨੇ ਸਟੇਟ ਮਸ਼ੀਨਰੀ ਵਰਤ ਕੇ ਕੀਤਾ ਗਿਆ। ਬੀਜੇਪੀ ਦੇ ਵਿੱਚ ਲੋਕਾਂ ਦੇ ਖਿਲਾਫ ਸਟੇਟ ਮਸ਼ੀਨਰੀ ਵਰਤੀ ਗਈ। ਆਪ ਨੇ ਜਿਹੜਾ ਆ ਉਹਦੇ ਵਿੱਚ ਵੀ ਸਟੇਟ ਮਸ਼ੀਨਰੀ ਵਰਤੀ ਗਈ। ਪਰ ਜਿਹੜੀ ਬਸਪਾ ਦੇ ਰਾਜ ਵਿੱਚ ਕਦੀ ਵੀ ਲੋਕਾਂ ਦੇ ਖਿਲਾਫ ਸਟੇਟ ਮਸ਼ੀਨਰੀ ਦਾ ਦੁਰਉਪਯੋਗ ਨਹੀਂ ਹੋਇਆ। ਜਿਹੜਾ ਕਿਸਾਨਾਂ ਦਾ ਜਿਹੜਾ ਕੋਈ ਬਕਾਇਆ ਨਹੀਂ ਰਿਹਾ ਫਸਲਾਂ ਦਾ, ਔਰ ਸਮੇਂ ਸਿਰ ਫਸਲਾਂ ਦੇ ਰੇਟ ਦਿੱਤੇ ਗਏ, ਔਰ ਸਭ ਤੋਂ ਵੱਧ ਰੇਟ ਜਿਹੜਾ ਗੰਨੇ ਦਾ ਭੈਣ ਜੀ ਦੀ ਸਰਕਾਰ ਵੇਲੇ ਦਿੱਤਾ ਗਿਆ, ਤੇ ਮਤਲਬ ਜਿਹੜਾ ਲਾਅ ਐਂਡ ਆਰਡਰ ਕਦੀ ਵਿਗੜਨ ਨਹੀਂ ਦਿੱਤੀ। ਇਸ ਕਰਕੇ ਬਸਪਾ ਇੱਕ ਅਜਿਹੀ ਪਾਰਟੀ ਆ ਜਿਹੜੇ ਸਾਹ ਅਸਲ ਵਿੱਚ ਆਮ ਆਦਮੀ ਪਾਰਟੀ ਹੈਗੀ ਆ। ਇਸ ਕਰਕੇ ਭਾਜੀ ਹੁਣੀ ਸਾਡੇ ਨਾਲ ਆਏ ਆ ਔਰ ਅਸੀਂ ਭਰੋਸਾ ਇਹਨਾਂ ਨੂੰ ਦਿਵਾਉਂਦੇ ਆ ਵੀ ਜੋ ਤੁਹਾਡੀ ਸੋਚ ਸੀ ਆਮ ਆਦਮੀ ਪਾਰਟੀ ਦੇ ਰਾਹੀਂ ਵੀ ਇੱਕ ਚੰਗਾ ਪੰਜਾਬ ਬਣੇ, ਲੋਕ ਖੁਸ਼ਹਾਲ ਤੇ ਸੁਖੀ ਹੋਣ, ਸਾਡਾ ਹੀ ਸੂਬਾ ਆ, ਅਸੀਂ ਉਹਨੂੰ ਵਧੀਆ ਕਰਨਾ, ਤੇ ਉਹ ਅਸਲ ਵਿੱਚ ਆਮ ਆਦਮੀ ਪਾਰਟੀ ਜਿਹੜੀ ਆਮ ਲੋਕਾਂ ਦੀ ਪਾਰਟੀ ਬਸਪਾ ਆ। ਤੇ ਤੁਸੀਂ ਸਾਡੇ ਅੱਜ ਪਰਿਵਾਰ 'ਚ ਸਾਡੇ ਨਾਲ ਖੜ੍ਹੇ ਹੋ ਤੇ ਅਸੀਂ ਸਾਰੀ ਲੀਡਰਸ਼ਿਪ, ਸਾਰੀ ਸਾਡੀ ਸਟੇਟ ਦੀ ਲੀਡਰਸ਼ਿਪ, ਪ੍ਰਧਾਨ ਜੀ ਸਰਦਾਰ ਜਸਵੀਰ ਸਿੰਘ ਗੜੀ ਜੀ, ਕਿਉਂਕਿ ਉਹ ਇਲੈਕਸ਼ਨ ਆਪ ਲੜ ਰਹੇ ਆ, ਡਾਕਟਰ ਨਛੱਤਰਪਾਲ ਜੀ ਇੰਚਾਰਜ, ਅਸੀਂ ਸਾਰਿਆਂ ਵੱਲੋਂ ਤੁਹਾਡਾ ਪਾਰਟੀ ਵਿੱਚ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ ਔਰ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਵੀ ਅਸੀਂ ਇੱਕ ਭਰਾਵਾਂ ਦੀ ਤਰ੍ਹਾਂ ਰਲ ਕੇ ਚੱਲਾਂਗੇ ਔਰ ਰਲ ਮਿਲ ਕੇ ਆਪਣੇ ਪੰਜਾਬ ਨੂੰ ਇਹ ਸੀਟ ਜਿੱਤ ਕੇ ਪੰਜਾਬ ਨੂੰ ਵੀ ਵਧੀਆ ਬਣਾਵਾਂਗੇ, ਦੇਸ਼ ਦੀ ਸੰਸਦ ਵਿੱਚ ਵੀ ਰਲ ਮਿਲ ਕੇ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਲੈ ਕੇ ਜਾਵਾਂਗੇ। ਤੇ ਅਸੀਂ ਇੱਕ ਵਾਰੀ ਫੇਰ ਸਾਰੀ ਲੀਡਰਸ਼ਿਪ ਵੱਲੋਂ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੀ ਲੀਡਰਸ਼ਿਪ ਵੱਲੋਂ ਫੈਸਲਾ ਲਿਆ ਗਿਆ ਆ ਵੀ ਪ੍ਰਧਾਨ ਜੀ ਵੱਲੋਂ ਵੀ ਜੋ ਅਸੀਂ ਅਨਾਉਂਸ ਕਰਨਾ ਆ ਵੀ ਇਹਨਾਂ ਨੂੰ ਅਸੀਂ BSP ਦੀ ਜਿਹੜੀ ਸੂਬਾ ਕਮੇਟੀ ਮੈਂਬਰ ਦੀ ਜ਼ਿੰਮੇਵਾਰੀ ਅੱਜ ਦੇ ਰਹੇ ਹਾਂ, ਸੋ ਇਹ ਸਟੇਟ ਪੱਧਰ ਤੇ ਸਾਡੇ ਨਾਲ ਰਲ ਕੇ ਕੰਮ ਕਰਨਗੇ। ਧੰਨਵਾਦ।